Waheguru ji ਕਾ khalsa, waheguru ਜੀ ਕੀ ਫਤਿਹ।
ਸੂਹੀ ਮਹੱਲਾ ਤੀਜਾ। ਕਾਇਆ ਕਾਮਣ ਅਤਿ ਸੁਆਲਿਓ, ਪਿਰ ਵਸੈ ਜਿਸ ਨਾਲੇ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਲੜੀਵਾਰ ਕਥਾ ਵਿਚਾਰ ਸੁਣ ਰਹੇ ਹੋ। ਸਤਿਗੁਰੂ ਬਖਸ਼ਿਸ਼ਾਂ ਰਹਿਮਤਾਂ ਦਾ ਮੀਂਹ ਵਰਸਾ ਰਹੇ ਹਨ। ਆਓ ਇਸ ਮਨੁੱਖਾ ਜਨਮ ਨੂੰ ਸਫਲਾ ਕਰਨ ਵਾਸਤੇ ਸਤਿਗੁਰਾਂ ਦੇ ਪਰਮ ਪਵਿੱਤਰ ਉਪਦੇਸ਼ ਦੇ ਨਾਲ ਜੁੜ ਕਰਕੇ ਲਾਹੇ ਪ੍ਰਾਪਤ ਕਰੀਏ। ਧੰਨ ਗੁਰੂ ਅਮਰਦਾਸ ਮਹਾਰਾਜ ਜੀ ਸੂਹੀ ਰਾਗ ਦੇ ਅੰਦਰ ਕਿਰਪਾ ਕਰ ਰਹੇ ਹਨ ਕਿ ਇਹ ਕਾਇਆ ਦੇਹੀ ਵਾ ਬੁੱਧ ਰੂਪੀ ਕਾਮਣ ਇਸਤਰੀ ਅਤਿਅੰਤ ਹੀ ਸੁਆਲਿਓ ਸੁੰਦਰ ਵਾ ਸੁਆਲਿਓ ਸਲਾਹੁਣੇ ਯੋਗ ਹੈ, ਜਿਸ ਦੇ ਨਾਲੇ ਕੀ ਇਹ ਸਾਥ ਹੀ ਪਿਰ ਪਤੀ ਪਰਮੇਸ਼ਰ ਸਾਖੀ ਚੇਤਨ ਬ੍ਰਹਮ ਵਸਦਾ ਹੈ। ਪਿਰ ਸੱਚੇ ਤੇ ਸਦਾ ਸੁਹਾਗਣ ਗੁਰ ਕਾ ਸ਼ਬਦ ਸੰਭਾਲੇ। ਉਹ ਸੱਚੇ ਪਿਰ ਪਤੀ ਪਰਮੇਸ਼ਰ ਦੀ ਪ੍ਰਾਪਤੀ ਤੋਂ ਹਮੇਸ਼ਾ ਹੀ ਸੁਹਾਗਵੰਤੀ ਹੈ, ਜੋ ਗੁਰੂ ਸਾਹਿਬ ਜੀ ਦਾ ਸ਼ਬਦ ਉਪਦੇਸ਼ ਸੰਭਾਲਦੀ ਹੈ, ਯਾਦ ਕਰਦੀ ਹੈ। ਹਰ ਕੀ ਭਗਤ ਸਦਾ ਰੰਗ ਰਾਤਾ, ਹਉਮੈ ਵਿੱਚ ਹੋ ਜਾਲੇ। ਜਿਸ ਦਾ ਮਨ ਰੰਗ ਪ੍ਰੇਮ ਪੂਰਬਕ ਹਮੇਸ਼ਾ ਪਰਮੇਸ਼ਰ ਦੀ ਭਗਤੀ ਵਿੱਚ ਰੰਗਿਆ ਰਹਿੰਦਾ ਹੈ, ਉਸਨੇ ਆਪਣੇ ਹਿਰਦੇ ਅੰਦਰੋਂ ਹਉਮੈ ਹੰਗਤਾ ਮਮਤਾ ਜਾਲੇ ਜਾਲ ਸਾੜ ਦਿੱਤੀ ਹੈ। ਵਾਹ ਵਾਹ ਪੂਰੇ ਗੁਰ ਕੀ ਬਾਣੀ, ਪੂਰੇ ਗੁਰ ਤੇ ਉਪਜੀ ਸਾਚ ਸਮਾਣੀ। ਰਹਾਉ। ਪੂਰਨ ਗੁਰੂ ਸਾਹਿਬ ਜੀ ਦੀ ਕਥਨ ਕੀਤੀ ਹੋਈ ਬਾਣੀ ਵਾਹ ਵਾਹ ਧੰਨਤਾ ਦੇ ਯੋਗ ਹੈ, ਵਾਹ ਵਾਹ ਅਚਰਜ ਤੇ ਵਾਹ ਪ੍ਰੇਰਕ ਰੂਪ ਹੈ। ਇਹ ਪੂਰਨ ਗੁਰੂ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ, ਸ੍ਰੀ ਗੁਰੂ ਅੰਗਦ ਦੇਵ ਸਾਹਿਬ ਜੀ ਦੇ ਹਿਰਦੇ ਤੋਂ ਉਪਜੀ ਭਾਵ ਪੈਦਾ ਹੋਈ ਹੈ ਅਤੇ ਸੱਚੇ ਪਰਮੇਸ਼ਰ ਵਿੱਚ ਜੀਵਾਂ ਨੂੰ ਸਮਾਣੀ ਅਭੇਦ ਕਰਨ ਵਾਲੀ ਹੈ। ਪਾਤਸ਼ਾਹ ਬਿਸਰਾਮ ਦੇ ਕੇ ਅੱਗੇ ਫਰਮਾਉਂਦੇ ਹਨ, ਕਾਇਆ ਅੰਦਰ ਸਭ ਕਿਛ ਵਸੈ, ਖੰਡ ਮੰਡਲ ਪਾਤਾਲਾ। ਹੇ ਭਾਈ, ਇਸ ਕਾਇਆ ਸਰੀਰ ਦੇ ਅੰਦਰ ਨੌ ਖੰਡ, ਮੰਡਲ ਤੇ ਪਾਤਾਲ ਆਦਿ ਸਾਰਾ ਕੁਝ ਹੀ ਵਸਦਾ ਹੈ। ਅਰਥਾਤ ਜੋਗੀਆਂ ਦੀ ਮੱਤ ਅਨੁਸਾਰ ਜੋਗੀ ਲੋਕ ਧਿਆਨ ਲਾ ਕੇ ਪੈਰਾਂ ਤੋਂ ਲੱਕ ਤੱਕ ਪਾਤਾਲ ਮੰਨਦੇ ਹਨ। ਧੁੰਨੀ ਵਾਲੇ ਸਥਾਨ ਨੂੰ ਮਾਤ ਲੋਕ ਕਹਿੰਦੇ ਹਨ ਅਤੇ ਧੁੰਨੀ ਤੋਂ ਉੱਪਰ ਮਸਤਕ ਤੱਕ ਉੱਪਰਲੇ ਸੱਤ ਆਕਾਸ਼ ਮੰਨਦੇ ਹਨ। ਵੇਦਾਂਤ ਮਤ ਅਨੁਸਾਰ ਵੇਦਾਂਤੀ ਕਹਿੰਦੇ ਹਨ ਕਿ ਬੁੱਧੀ ਦੇ ਅੰਦਰ ਸਾਰੇ ਪਦਾਰਥ ਕਲਪਿਤ ਹਨ।
ਭਾਵ ਜਿਹੋ ਜਿਹੀ ਕੋਈ ਵਾਸ਼ਨਾ ਲੈ ਕੇ ਬੈਠਦਾ, ਜਿਤਨੇ ਪਦਾਰਥ ਵੇਖਦਾ, ਉਹ ਸਾਰੇ ਸੰਸਕਾਰ ਬੁੱਧੀ ਅੰਦਰ ਭਰੇ ਪਏ, ਜੋ ਬੁੱਧੀ ਵਿੱਚ ਅਕਸ ਰੂਪ ਹੋ ਕੇ ਪ੍ਰਤੀਤ ਹੁੰਦੇ ਹਨ। ਅਥਵਾ ਨੌ ਖੰਡਾਂ ਦੀ ਨਿਆਈ ਇਸ ਸਰੀਰ ਦੇ ਨੌ ਟੁਕੜੇ, ਚਾਰ ਲੱਤਾਂ ਦੇ, ਚਾਰ ਬਾਹਾਂ ਦੇ ਅਤੇ ਇੱਕ ਧੜ ਹਨ। ਮੰਡਲ ਤੋਂ ਭਾਵ ਵੱਖੋ ਵੱਖਰੇ ਅੰਗਾਂ ਤੋਂ ਹੈ ਅਤੇ ਪਤਾਲ ਤੋਂ ਪੈਰ ਹਨ, ਜੋ ਇਸ ਸਰੀਰ ਦੇ ਵਿੱਚ ਵਸਦੇ ਹਨ। ਅਥਵਾ ਇਸ ਬੁੱਧ ਰੂਪੀ ਕਾਇਆ ਵਿੱਚ ਨੌ ਖੰਡਾਂ ਦੀ ਨਿਆਈ ਨਵਧਾ ਭਗਤੀ, ਮੰਡਲ ਦੇਸ਼ ਦੀ ਨਿਆਈ ਸਾਧਨ ਅਤੇ ਪਾਤਾਲ ਦੀ ਨਿਆਈ ਨਿਮਰਤਾ ਆਦਿ ਗੁਣ ਵਸਦੇ ਹਨ। ਅਥਵਾ ਈਸ਼ਰ ਦੀ ਵਿਰਾਟ ਰੂਪੀ ਕਾਇਆ ਵਿੱਚ ਪ੍ਰਤੱਖ ਨੌ ਖੰਡ ਮੰਡਲ ਚਾਰ ਸੌ ਕੋਹ ਦਾ ਗੋਲਾਕਾਰ ਇਲਾਕਾ ਵਾ ਮੰਡਲ ਦੇਸ਼ ਅਤੇ ਪਾਤਾਲ ਆਦਿ ਸਭ ਕੁਝ ਵਸ ਰਿਹਾ। ਭਗਤ ਪੀਪਾ ਜੀ ਨੇ ਕਿਹਾ ਹੈ ਕਿ ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਖੋਜੈ ਸੋ ਪਾਵੈ। ਕਾਇਆ ਅੰਦਰ ਜਗ ਜੀਵਨ ਦਾਤਾ ਵਸੈ, ਸਭਨਾ ਕਰੇ ਪ੍ਰਤਪਾਲਾ। ਇਸ ਕਾਇਆ ਦੇਹੀ ਵਾ ਬੁੱਧੀ ਦੇ ਅੰਦਰ ਵਿੱਚ ਜਗਤ ਦਾ ਜੀਵਨ ਰੂਪ ਦਾਤਾਰ ਪਰਮੇਸ਼ਰ ਵਾਹਿਗੁਰੂ ਵਸਦਾ ਹੈ, ਜੋ ਸਭਨਾ ਸਾਰੇ ਜੀਵਾਂ ਦੇ ਪ੍ਰਤ ਹੁੰਦਾ ਤਾਈਂ ਪਾਲਾ ਭਾਵ ਪਾਲਣਾ ਕਰਦਾ ਹੈ। ਕਾਇਆ ਕਾਮਣ ਸਦਾ ਸੁਹੇਲੀ, ਗੁਰਮੁਖ ਨਾਮ ਸਮਾਲਾ। ਇਹ ਕਾਇਆ ਦੇਹੀ ਵਾ ਬੁੱਧ ਰੂਪੀ ਕਾਮਣ ਇਸਤਰੀ ਹਮੇਸ਼ਾ ਹੀ ਸ਼ੋਭਨੀਕ ਸੁਖੀ ਹੈ, ਜਿਸ ਨੇ ਗੁਰਮੁਖ ਹੋ ਕੇ ਗੁਰਾਂ ਦੁਆਰਾ ਪਤੀ ਪਰਮੇਸ਼ਰ ਦਾ ਨਾਮ ਸਮਾਲਾ ਯਾਦ ਕੀਤਾ ਹੈ। ਕਾਇਆ ਅੰਦਰ ਆਪੇ ਵਸੈ, ਅਲਖ ਨ ਲਖਿਆ ਜਾਈ। ਪਾਤਸ਼ਾਹ ਫਰਮਾਉਂਦੇ, ਕਾਇਆ ਦੇਹੀ ਅੰਦਰ ਭਾਵ ਵਿੱਚ ਹੀ ਆਪ ਹੀ ਪਰਮੇਸ਼ਰ ਵਸ ਰਿਹਾ ਹੈ, ਜੋ ਅਲਖ ਲਖਣ ਤੋਂ ਰਹਿਤ ਹੈ ਅਤੇ ਕਿਸੇ ਕੋਲੋਂ ਵੀ ਲਖਿਆ ਜਾਣਿਆ ਨਹੀਂ ਜਾਂਦਾ। ਮਨਮੁਖ ਮੁਗਧ ਬੂਝੈ ਨਾਹੀ, ਬਾਹਰ ਭਾਲਣ ਜਾਈ। ਪਰ ਮਨਮੁਖ ਮੁਗਧ ਬੇਸਮਝ ਪੁਰਸ਼ ਉਸ ਨੂੰ ਬੁੱਝਦੇ ਨਹੀਂ ਹਨ, ਸਗੋਂ ਬਾਹਰ ਜੰਗਲਾਂ ਆਦਿ ਵਿੱਚ ਭਾਲਣ ਲੱਭਣ ਲਈ ਜਾਂਦੇ ਆ। ਸਤਿਗੁਰ ਸੇਵੇ ਸਦਾ ਸੁਖ ਪਾਏ, ਸਤਿਗੁਰ ਅਲਖ ਦਿੱਤਾ ਲਖਾਈ। ਜਿਹੜੇ ਸਤਿਗੁਰੂ ਸਾਹਿਬ ਜੀ ਦੀ ਸੇਵੇ ਟਹਿਲ ਕਰਦੇ ਹਨ, ਉਹ ਹਮੇਸ਼ਾ ਆਤਮਿਕ ਸੁਖ ਆਨੰਦ ਨੂੰ ਪਾ ਲੈਂਦੇ, ਕਿਉਂਕਿ ਸਤਿਗੁਰੂ ਜੀ ਨੇ ਅਲਖ ਲਖਣ ਤੋਂ ਰਹਿਤ ਸਰੂਪ ਲਖਣਾ ਬਿਰਤੀ ਕਰਕੇ ਲਖਾਈ ਲਖਾ ਜਣਾ ਦਿੱਤਾ ਹੈ। ਕਾਇਆ ਅੰਦਰ ਰਤਨ ਪਦਾਰਥ, ਭਗਤ ਭਰੇ ਭੰਡਾਰਾ। ਕਿਸ ਕਾਇਆ ਭਾਵ ਇਸ ਦੇਹੀ ਬੁੱਧ ਅੰਦਰ ਵਿੱਚ ਵੈਰਾਗ ਰੂਪੀ ਰਤਨ, ਧਰਮ, ਅਰਥ, ਕਾਮ, ਮੋਖ ਰੂਪੀ ਪਦਾਰਥ ਅਤੇ ਭਗਤੀ ਦੇ ਭੰਡਾਰਾ ਖਜ਼ਾਨੇ ਭਰੇ ਪਏ ਹਨ। ਇਸ ਕਾਇਆ ਅੰਦਰ ਨੌ ਖੰਡ ਪ੍ਰਿਥਮੀ, ਹਾਟ ਪਟਣ ਬਾਜ਼ਾਰਾ।
ਪਾਤਸ਼ਾਹ ਫਰਮਾਉਂਦੇ, ਇਸ ਕਾਇਆ ਦੇਹੀ ਦੇ ਅੰਦਰ ਵਿੱਚ ਨੌ ਖੰਡ ਪ੍ਰਿਥਵੀ ਧਰਤੀ ਹਾਟ ਹੱਟ ਪਟਣ ਸ਼ਹਿਰ ਤੇ ਬਾਜ਼ਾਰਾ ਬਾਜ਼ਾਰ ਆਦਿਕ ਹਨ। ਅਥਵਾ ਨੌ ਖੰਡ ਸਰੀਰ ਦੇ ਨੌ ਜੋੜ ਜਾਂ ਨੌ ਗੋਲਕਾਂ, ਪ੍ਰਿਥਵੀ ਤੋਂ ਭਾਵ ਲੱਕ, ਹਾਟ ਤੋਂ ਹਿਰਦਾ, ਪਟਣ ਤੋਂ ਭਾਵ ਦਸਵਾਂ ਦੁਆਰ ਤੇ ਬਾਜ਼ਾਰ ਤੋਂ ਭਾਵ ਦਸੇ ਇੰਦਰੀਆਂ ਹਨ। ਅਥਵਾ ਇਹ ਨੌ ਖੰਡਾਂ ਦੇ ਰਚਣ ਵਾਲਾ ਪ੍ਰਿਥਵੀ ਭੂਮਾ ਰੂਪੀ ਬ੍ਰਹਮ ਇਸ ਕਾਇਆ ਦੇ ਅੰਦਰ ਹੀ ਵਸਦਾ ਹੈ, ਜਿਸ ਨੇ ਨੌਆਂ ਖੰਡਾਂ ਰੂਪੀ ਹੱਟ, ਸੱਤਾਂ ਦੀਪਾਂ ਰੂਪੀ ਸ਼ਹਿਰ ਅਤੇ ਅਨੇਕਾਂ ਬ੍ਰਹਮੰਡਾਂ ਰੂਪੀ ਬਾਜ਼ਾਰ ਬਣਾਏ ਹੋਏ ਹਨ। ਇਸ ਕਾਇਆ ਅੰਦਰ ਨਾਮ ਨੌ ਨਿਧ ਨਾਮ ਨੌ ਨਿਧ ਪਾਈਐ ਗੁਰ ਕੈ ਸ਼ਬਦ ਵਿਚਾਰਾ। ਇਸ ਕਾਇਆ ਦੇਹੀ ਦੇ ਅੰਦਰ ਵਿੱਚ ਨਾਮ ਤੇ ਨੌ ਨਿਧੀਆਂ ਵੀ ਹਨ। ਵਾ ਨੌ ਨਿਧੀਆਂ ਦੇ ਦੇਣ ਵਾਲਾ ਨਾਮ ਹੈ, ਜੋ ਗੁਰੂ ਸਾਹਿਬ ਜੀ ਦੇ ਸ਼ਬਦ ਉਪਦੇਸ਼ ਦੀ ਵਿਚਾਰ ਕਰਕੇ ਪ੍ਰਾਪਤ ਕਰੀਦਾ ਹੈ। ਕਾਇਆ ਅੰਦਰ ਤੋਲ ਤੁਲਾਵੈ ਆਪੇ ਤੋਲਣ ਹਾਰਾ। ਇਸ ਕਾਇਆ ਦੇਹੀ ਦੇ ਅੰਦਰ ਭਾਵ ਵਿੱਚ ਬ੍ਰਹਮ ਦੀ ਵਿਚਾਰ ਨੂੰ ਵਿਚਾਰਦਾ ਹੈ ਤੇ ਆਪ ਹੀ ਪਰਮੇਸ਼ਰ ਤੋਲਣ ਹਾਰਾ ਵਿਚਾਰਨ ਵਾਲਾ ਹੈ। ਇਹੋ ਮਨ ਰਤਨ ਜਵਾਹਰ ਮਾਣਕ ਤਿਸ ਕਾ ਮੋਲ ਅਫਾਰਾ। ਇਸ ਮਨ ਦੇ ਅੰਦਰ ਰਤਨਾਂ ਦੀ ਨਿਆਈ ਵੈਰਾਗ, ਜਵਾਹਰ ਦੀ ਨਿਆਈ ਗਿਆਨ ਅਤੇ ਮਾਣਕ ਦੀ ਨਿਆਈ ਸਰਵਣ ਭਾਵ ਮੰਨਣ ਆਦਿ ਸਾਧਨ ਹਨ। ਉਹਨਾਂ ਸਾਧਨਾਂ ਦਾ ਅਫਾਰਾ ਬਹੁਤ ਮੁੱਲ ਵੀ ਹੈ। ਮੋਲ ਕਿਤਹੀ ਕਾਂ ਮੋਲ ਕਿਤਹੀ ਨਾਮ ਪਾਈਐ ਨਾਹੀ, ਨਾਮ ਪਾਈਐ ਗੁਰ ਵਿਚਾਰਾ। ਪਾਤਸ਼ਾਹ ਫਰਮਾਉਂਦੇ ਹਨ, ਪਰ ਇਹਨਾਂ ਦੇ ਬਹੁਤੇ ਮੁੱਲ ਕਰਕੇ ਕਿਤਹੀ ਕਿਤੋਂ ਵੀ ਨਾਮ ਪ੍ਰਾਪਤ ਨਹੀਂ ਕਰੀਦਾ, ਭਾਵੇਂ ਕਿੰਨੇ ਦੇ ਵੀ ਕਿੰਨੇ ਵੀ ਮੁੱਲ ਹੋਣ, ਕਿੰਨੇ ਵੀ ਕੀਮਤੀ ਹੋਣ, ਭਾਵ ਇਹਨਾਂ ਦੇ ਵੱਟੇ ਨਾਮ ਨਹੀਂ ਮਿਲਦਾ। ਇਹ ਨਾਮ ਤਾਂ ਗੁਰੂ ਸਾਹਿਬ ਜੀ ਦੇ ਸ਼ਬਦ ਦੀ ਵਿਚਾਰ ਨੂੰ ਧਾਰਨ ਕਰਕੇ ਹੀ ਪ੍ਰਾਪਤ ਹੁੰਦਾ ਹੈ। ਗੁਰਮੁਖ ਹੋਵੈ ਸੋ ਕਾਇਆ ਖੋਜੈ, ਹੋਰ ਸਭ ਭਰਮ ਭੁਲਾਈ। ਜੋ ਗੁਰਾਂ ਦੁਆਰਾ ਗੁਰਮੁਖ ਹੁੰਦਾ ਉਹ ਆਪਣੀ ਕਾਇਆ ਦੇਹੀ ਬੁੱਧ ਨੂੰ ਖੋਜਦਾ, ਬਾਕੀ ਹੋਰ ਸਾਰੀ ਸ੍ਰਿਸ਼ਟੀ ਭਰਮ ਕਰਕੇ ਭੁੱਲਣ ਵਿੱਚ ਆ ਰਹੀ ਆ। ਜਿਸਨੋ ਦੇ ਸੋਈ ਜਨ ਪਾਵੈ, ਹੋਰ ਕਿਆ ਕੋ ਕਰੇ ਚਤੁਰਾਈ। ਜਿਸ ਮਨੁੱਖ ਨੂੰ ਪਰਮੇਸ਼ਰ ਆਪ ਗੁਰੂ ਰੂਪ ਹੋ ਕੇ ਨਾਮ ਦੀ ਦਾਤ ਦਿੰਦਾ ਹੈ, ਉਹੀ ਜਨ ਪੁਰਖ ਇਸ ਦਾਤ ਨੂੰ ਪਾਉਂਦਾ। ਹੋਰ ਕੀ ਕੋਈ ਚਤੁਰਾਈ ਸਿਆਣਪ ਕਰ ਸਕਦਾ? ਭਾਵ ਹੋਰ ਅਨੇਕਾਂ ਚਤੁਰਾਈਆਂ ਨਾਲ ਨਾਮ ਦੀ ਪ੍ਰਾਪਤੀ ਨਹੀਂ ਹੋ ਸਕਦੀ। ਕਾਇਆ ਅੰਦਰ ਭਾਉ ਭਾਉ ਵਸੈ ਭਉ ਭਾਉ ਵਸੈ ਗੁਰ ਪ੍ਰਸਾਦੀ ਪਾਈ।
ਇਸ ਕਾਇਆ ਦੇਹੀ ਬੁੱਧੀ ਵਿੱਚ ਪਰਮੇਸ਼ਰ ਦਾ ਡਰ ਭਉ ਵਸਦਾ ਹੈ, ਪਰ ਇਹ ਗੁਣ ਗੁਰਪ੍ਰਸਾਦੀ ਗੁਰਾਂ ਦੀ ਕਿਰਪਾ ਕਰਕੇ ਹੀ ਪ੍ਰਾਪਤ ਕਰੀਦੇ ਹਨ। ਕਾਇਆ ਅੰਦਰ ਬ੍ਰਹਮਾ ਮਿਸਨ ਬ੍ਰਹਮਾ ਬਿਸਨ ਮਹੇਸਾ, ਸਭ ਓਪਤ ਜਿਤ ਸੰਸਾਰਾ। ਕਹਿੰਦੇ ਇਸ ਕਾਇਆ ਦੇਹੀ ਦੇ ਅੰਦਰ ਵਿੱਚ ਬ੍ਰਹਮਾ, ਵਿਸ਼ਨੂੰ ਤੇ ਮਹੇਸ਼ਾ ਸ਼ਿਵਜੀ ਵੀ ਵਸ ਰਹੇ, ਜਿਨ੍ਹਾਂ ਤੋਂ ਸਾਰਾ ਸੰਸਾਰਾ ਜਗਤ ਉਤਪਤ ਪਾਲਣਾ ਤੇ ਫਿਰ ਸੰਘਾਰ ਹੁੰਦਾ। ਸੱਚੈ ਆਪਣਾ ਖੇਲ ਰਚਾਇਆ, ਆਵਾ ਗੌਣ ਪਾਸਾਰਾ। ਇਹ ਸੰਸਾਰ ਸੱਚੇ ਪਰਮੇਸ਼ਰ ਨੇ ਆਪਦਾ ਇੱਕ ਖੇਡ ਰਚਿਆ ਹੋਇਆ, ਜੋ ਆਵਾ ਗੌਣ ਜਾਣ ਵਾਲਾ ਹੈ, ਆਉਣ ਜਾਣ ਵਾਲਾ ਪਸਾਰਾ ਖਿਲਾਰਿਆ। ਪੂਰੈ ਸਤਿਗੁਰ ਆਪ ਦਿਖਾਇਆ, ਸਚ ਨਾਮ ਨਿਸਤਾਰਾ। ਪੂਰਨ ਸਤਿਗੁਰੂ ਸਾਹਿਬ ਜੀ ਨੇ ਜਿਨ੍ਹਾਂ ਨੂੰ ਬ੍ਰਹਮ ਆਪਣਾ ਆਤਮਾ ਰੂਪ ਕਰਕੇ ਵਿਖਾਇਆ ਦਿੱਤਾ ਹੈ, ਉਹਨਾਂ ਦਾ ਪਰਮੇਸ਼ਰ ਦੇ ਸੱਚੇ ਨਾਮ ਕਰਕੇ ਸੰਸਾਰ ਤੋਂ ਪਾਰ ਉਤਾਰਾ ਹੁੰਦਾ। ਸਾ ਕਾਇਆ ਜੋ ਸਤਿਗੁਰ ਸੇਵੈ, ਸੱਚੈ ਆਪ ਸਵਾਰੀ। ਉਹ ਕਾਇਆ ਦੇਹੀ ਬੁੱਧ ਸਫਲੀ ਹੈ ਜੋ ਸਤਿਗੁਰੂ ਸਾਹਿਬ ਜੀ ਨੂੰ ਸੇਵਦੀ ਹੈ। ਉਹ ਹੀ ਸੱਚੇ ਪਰਮੇਸ਼ਰ ਨੇ ਆਪ ਆਪਦੇ ਸਰੂਪ ਵਿੱਚ ਅਭੇਦ ਕਰਨ ਰੂਪ ਸੁਧਾਰ ਲਈ ਹੈ। ਵਿਣ ਨਾਵੈ ਦਰ ਢੋਈ ਨਾਹੀ, ਤਾ ਜਮ ਕਰੇ ਖੁਆਰੀ। ਪਰਮੇਸ਼ਰ ਦੇ ਨਾਮ ਜਪੇ ਤੋਂ ਬਗੈਰ ਪਰਮੇਸ਼ਰ ਦੀ ਦਰਗਾਹ ਵਿੱਚ ਕਿਸੇ ਨੂੰ ਢੋਈ ਓਟ ਪਨਾਹ ਨਹੀਂ ਮਿਲੇਗੀ। ਤਾਂ ਕਹੀਏ ਤਦੋਂ ਜਮਰਾਜ ਵੀ ਨਾਮ ਹੀਣੇ ਪੁਰਸ਼ਾਂ ਨੂੰ ਖੁਆਰੀ ਖਰਾਬ ਕਰੇਗਾ, ਦੰਡ ਦੇਵੇਗਾ। ਨਾਨਕ ਸੱਚ ਵਡਿਆਈ ਪਾਏ, ਜਿਸਨੂੰ ਹਰ ਕਿਰਪਾ ਧਾਰੀ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਇਸ ਕਾਇਆ ਨੂੰ ਪ੍ਰਾਪਤ ਕਰਕੇ ਉਹੀ ਪੁਰਸ਼ ਸੱਚੀ ਵਡਿਆਈ ਪਾ ਸਕਦਾ ਜਿਸ ਦੇ ਤਾਈਂ ਪਰਮੇਸ਼ਰ ਨੇ ਆਪਣੀ ਕਿਰਪਾ ਮਿਹਰ ਧਾਰਨਾ ਕੀਤੀ ਹੈ। ਵਾਹਿਗੁਰੂ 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 ਵਾਹਿਗੁਰੂ।
ਕਿਰਪਾ ਕਰੋ ਦੀਨ ਕੇ ਦਾਤੇ, ਕਿਰਪਾ ਕਰੋ ਦੀਨ ਕੇ ਦਾਤੇ। ਕਿਰਪਾ ਕਰੋ ਦੀਨ ਕੇ ਦਾਤੇ, ਕਿਰਪਾ ਕਰੋ ਦੀਨ ਕੇ ਦਾਤੇ। ਮੇਰਾ ਗੁਣ ਅਵਗੁਣ ਨਾ ਵਿਚਾਰੋ ਕੋਈ, ਮੇਰਾ ਗੁਣ ਅਵਗੁਣ ਨਾ ਵਿਚਾਰੋ ਕੋਈ। ਮਾਟੀ ਕਾ ਕਿਆ ਧੋਪੈ ਸੁਆਮੀ, ਮਾਟੀ ਕਾ ਕਿਆ ਧੋਪੈ ਸੁਆਮੀ। ਮਾਨਸ ਕੀ ਗਤ ਏਹੀ, ਮਾਨਸ ਕੀ ਗਤ ਏਹੀ। ਜੇਤਾ ਸਮੁੰਦ ਸਾਗਰ ਨੀਰ ਭਰਿਆ, ਜੇਤਾ ਸਮੁੰਦ ਸਾਗਰ ਨੀਰ ਭਰਿਆ। ਤੇਤੇ ਔਗਣ ਹਮਾਰੇ, ਤੇਤੇ ਔਗਣ ਹਮਾਰੇ। ਦਇਆ ਕਰੋ ਕਿਛ ਮਿਹਰ ਉਪਾਵੋ, ਦਇਆ ਕਰੋ ਕਿਛ ਮਿਹਰ ਉਪਾਵੋ। ਡੁੱਬਦੇ ਪੱਥਰ ਤਾਰੇ, ਡੁੱਬਦੇ ਪੱਥਰ ਤਾਰੇ। ਦੀਨ ਦਿਆਲ ਸੁਣ ਬੇਨਤੀ, ਦੀਨ ਦਿਆਲ ਸੁਣ ਬੇਨਤੀ। ਹਮ ਸਰਣ ਪ੍ਰਭ ਆਏ RAM ਰਾਜੇ, ਹਮ ਸਰਣ ਪ੍ਰਭ ਆਏ RAM ਰਾਜੇ। ਧੰਨ ਗੁਰੂ ਨਾਨਕ ਦੇਵ ਸਾਹਿਬ ਜੀ, ਧੰਨ ਗੁਰੂ ਨਾਨਕ ਦੇਵ ਸਾਹਿਬ ਜੀ। ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ। ਧੰਨ ਗੁਰੂ ਨਾਨਕ ਦੇਵ ਸਾਹਿਬ ਜੀ, ਧੰਨ ਗੁਰੂ ਨਾਨਕ ਦੇਵ ਸਾਹਿਬ ਜੀ। ਆਏ ਪ੍ਰਭ ਸਰਣਾਗਤੀ, ਆਏ ਪ੍ਰਭ ਸਰਣਾਗਤੀ। ਕਿਰਪਾ ਨਿਧ ਦਇਆਲ, ਕਿਰਪਾ ਨਿਧ ਦਇਆਲ। ਏਕ ਅੱਖਰ ਹਰ ਮਨ ਬਸਤ, ਏਕ ਅੱਖਰ ਹਰ ਮਨ ਬਸਤ। ਨਾਨਕ ਹੋਤ ਨਿਹਾਲ, ਨਾਨਕ ਹੋਤ ਨਿਹਾਲ। katha ਨਿਤਾ ਪ੍ਰਤ ਹੋਤ ਹੈ, ਸੁਨਹੁ ਸਿੰਘ ਸੁਜਾਨ। katha ਨਿਤਾ ਪ੍ਰਤ ਹੋਤ ਹੈ, ਸੁਨਹੁ ਸਿੰਘ ਸੁਜਾਨ। ਨਾਨਕ ਗੁਰ ਗੋਬਿੰਦ ਸਿੰਘ ਜੀ ਸਦਾ ਕਰਹਿ ਕਲਿਆਣ। ਨਾਨਕ ਗੁਰ ਗੋਬਿੰਦ ਸਿੰਘ ਜੀ ਸਦਾ ਕਰਹਿ ਕਲਿਆਣ। Waheguru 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 Waheguru.
Waheguru Waheguru. Waheguru ji ਕਾ khalsa, waheguru ਜੀ ਕੀ ਫਤਿਹ।